ਅਸੀਂ ਕਿਸੇ ਵੀ ਮਸੰਦ ਲਾੜੇ ਨੂੰ ਇਹ ਹੰਸਲੀ ਨਹੀਂ ਵਿਚਰ ਦਿਆਂਗੇ ਬੋਲੀក្រੌਣ ਚੱਲੇ ਨਾ ਇਕੱਠੇ ਹੋ ਕੇ ਇਹਨਾਂ ਦੀਆਂ ਸ਼ਕਲਾਂ ਵੇਖ ਲਓ ਇਹਨਾਂ ਦੇ ਨਾਮ ਨੰਬਰ ਲਿਖ ਲਿਓ ਇਹਨਾਂ ਨੂੰ ਟੱਕਰ ਨਾ ਆਇਆ ਸੀ ਕਾਨੂੰਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਹ ਦਰਬਾਰ ਸਾਹਿਬ ਦੀ ਮਲਕੀਅਤ ਨੂੰ ਵੇਚਣਗੇ ਸੰਭਾਲ ਕਰ ਸਕਦੇ ਆ ਸੇਵਾ ਕਰ ਸਕਦੇ ਆ ਰੱਖ ਸਕਦੇ ਆ ਪਰ ਇਹ ਤਬਾਦਲੇ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਨਾ ਸ਼ਾਇਰ ਰਬਈਏ ਅਨਸਾਰ ਵੇਚਣਾ ਚਾਹੁੰਦੇ ਹਾਂ ਤੇ ਫਿਰ ਤੁਹਾਡੇ ਫੁੱਲ ਤਾਂ ਚੁਗੇ ਜਾਣਗੇ ਇਹ ਹੰਸਲੀ ਨਹੀਂ ਵਿਕਨਦੇ ਆ ਜੀ ਬਾਈਪੁਰ ਜੀ ਦਾ ਖਾਲਸਾ ਬਾਈਪੁਰ ਜੀ ਕੀ ਫਤਿਹ ਦਾ ਸੇਵਾਦਾਰ ਸਿਖਸਤ ਭਾਵਨਾ ਦਾ ਸੇਵਾਦਾਰ ਸ੍ਰੀ ਭਗਤਨਾਥ ਜੀ ਅੱਜ ਅੰਮ੍ਰਿਤਸਰ ਸਾਹਿਬ ਅੰਮ੍ਰਿਤਪੋਟ ਗੁਰਦੁਆਰਾ ਸਿੰਘ ਸਭਾ ਵਿਖੇ ਅਸੀਂ ਆ ਸਾਰੇ ਲੋਕ ਇਕੱਠੇ ਹੋਏ ਆ ਔਰ ਉਸ ਗੱਲ ਨੂੰ ਲੈ ਕੇ ਹੋਏ ਆ ਕਿ ਇੱਥੇ ਜਿਹੜੀ ਪ੍ਰਾਤਨ ਹੰਸਲੀ ਹੈ ਜੀਦੇ ذریعے ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਲ ਜਾਂਦਾ ਸੀ ਪਰਾचीन ਸਮੇਂ ਚ ਉਹ ਇੱਕ ਵਿਰਾਸਤ ਹੈ ਸਿੱਖ ਪੰਥ ਦੀ ਜਿੱਥੇ ਵਿਰਾਸਤ ਹੈ ਉੱਥੇ ਗੁਰੂ ਕੀ ਨਗਰੀ ਹੋਣ ਦੇ ਪਰਮਾਰਥ ਨੇ ਔਰ ਜਿੱਥੇ ਇਹ ਗੱਲਾਂ ਨੇ ਉੱਥੇ ਇੱਥੇ ਤੇ ਲੋਕਾਂ ਲਈ ਇੱਕ ਬੜੀ ਵੱਡੀ ਸਹੂਲਤ ਹੈ ਰਾਏ ਵਾਤਾਵਰਣ ਐ ਏਰੀਆ ਖੁੱਲਾ ਹੈ ਜਿਸ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਵੇਚ ਕੇ ਤੇ ਆਪਣੀਆਂ ਤਜੋਰੀਆਂ ਭਰਨੀਆਂ ਚਾਹੁੰਦਾ ਜੋ ਕਿਸੇ ਵੀ ਕੀਮਤ ਤੇ ਅਸੀਂ ਵੇਚਣ ਨਹੀਂ ਦੇਣਾ ਅੱਜ ਉਹਨਾਂ ਨੇ ਇੱਥੇ ਬੋਲੀ ਰੱਖੀ ਹੋਈ ਆ ਤੇ ਬੋਲੀ ਦੇਣ ਵਾਲੇ ਵੀ ਆਏ ਤੇ ਬੋਲੀ ਕਰਵਾਉਣ ਵਾਲੇ ਤੇ ਹੈਰਾਨੀ ਦੀ ਗੱਲ ਇਹ ਆ ਪੀ ਰਾਜ ਮਾਨਸਬ ਦਾ ਹੈ ਤੇ ਚੱਲ ਬਦਲ ਕਿਆਂ ਦੀ ਰਹੀ ਹੈ ਜੇ ਨਾ ਹੁੰਦਾ ਤੇ ਫਿਰ ਜਦੋਂ ਅਸੀਂ ਕੱਲ ਪ੍ਰਸ਼ਾਸਨ ਨੂੰ ਦੇ ਕੇ ਦੇ ਚੁੱਕੇ ਆ ਅਦਾਲਤ ਜੇ ਦੇ ਚੁੱਕੇ ਆ ਸ਼੍ਰੋਮਣੀ ਕਮੇਟੀ ਨੂੰ ਦੇ ਚੁੱਕੇ ਆ ਵੀ ਇਹਨੂੰ ਰੋਕਿਆ ਜਾਏ ਤੇ ਕੱਲ ਦੀ ਰੋਕ ਦੇਣੀ ਚਾਹੀਦੀ ਸੀ ਉਹਦੇ باوجود ਇਹ ਗੱਲਾਂ ਨਾ ਹੋਣੀਆਂ ਕਾਨੂੰਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਹ ਦਰਬਾਰ ਸਾਹਿਬ ਦੀ ਮਲਕੀਅਤ ਨੂੰ ਵੇਚਣਗੇ ਸੰਭਾਲ ਕਰ ਸਕਦੇ ਆ ਸੇਵਾ ਕਰ ਸਕਦੇ ਆ ਰੱਖ ਸਕਦੇ ਆ ਪਰ ਇਹ ਤਬਾਦਲੇ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਇਸ ਲਈ ਗੈਰ ਕਾਨੂੰਨੀ ਦਰਬਾਰ ਸਾਹਿਬ ਦੀ ਉਸ ਵਿਰਾਸਤ ਨੂੰ ਵੇਚਣ ਦੇ ਅਸੀਂ ਬਿਲਕੁਲ ਹੱਕ 'ਚ ਨਹੀਂ ਆ ਖਿਲਾਫ ਆ ਔਰ ਇਥੋਂ ਦੇ ਜਿਹੜੇ ਇਹਨਾਂ ਨੇ ਭ੍ਰਿਸ਼ਟ ਬੰਦੇ ਲਿਆਂਦੇ ਨੇ ਬੋਲੀ ਦੇਣ ਲਈ ਚੇਤੇ ਰੱਖ ਲਿਓ ਇੱਕ ਵੀ ਇੱਥੇ ਤੁਹਾਡੀ ਲੱਗਣ ਨਹੀਂ ਦਿਆਂਗੇ ਕਿਸੇ ਵੀ ਨੀਂਬਤੇ ਪਤਾ ਨਹੀਂ ਤਾਂ ਹੁਣੇ ਦੱਸਣਗੇ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਹੈ ਕਿ ਅਸੀਂ ਗੱਲਬਾਤ ਕਰ ਰਹੇ ਆਂ ਵੀ ਬੋਲੀ ਰੱਦ ਕਰ ਦਿਓ ਤੇ ਅਸੀਂ ਕਹਿ ਰਹੇ ਆਂ ਵੀ ਬੋਲੀ ਰੱਦ ਕਰੋ ਹੰਸਲੀ ਨੂੰ ਜਿਉਂ ਦੀ ਤਿਉਂ ਰੱਖੋ ਇਹ ਇਲਾਕੇ ਦੇ ਲੋਕ ਅਸੀਂ ਨਾਲ ਆ ਕੋਈ ਉੱਥੇ ਕਬਜ਼ਾ ਨਹੀਂ ਕਰੂਗਾ ਸੇਵਾ ਸੰਭਾਲ ਕਰਕੇ ਵਧੀਆ ਟੰਗ ਨਾ ਅਸੀਂ ਤੁਹਾਨੂੰ ਬਣਾ ਕੇ ਦਿੰਦੇ ਆ ਜੇ ਅਸੀਂ ਨਹੀਂ ਬਣਾਉਣੀ ਤੁਸੀਂ ਬਣਾ ਦਿਓ ਅਸੀਂ ਤੁਹਾਡੇ ਨਾਲ ਲੱਗ ਜਾਂਦੇ ਆ ਕਿਸੇ ਪੱਖ ਚਤਾਓ ਤੇ ਜੇ ਤਾਨਾ ਸ਼ਾਇਰ ਰਵਈਏ ਅਨੁਸਾਰ ਵੇਚਣਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਫੁੱਲ ਤਾਂ ਚੁਗੇ ਜਾਣਗੇ ਇਹ ਹੰਸਲੀ ਨਹੀਂ ਵਿਕਣ ਦੇ ਆ ਠੀਕ ਅੱਜ ਜਿਹੜੇ ਸਥਾਨ ਤੇ ਜਿੱਥੇ ਅਸੀਂ ਹੈਗੇ ਆ ਅਮਰ ਖੋਦ ਦਾ ਏਰੀਆ ਹੰਸਲੀ ਵਾਲੇ ਜਗ੍ਹਾ ਤੇ ਕੁਝ ਲੋਕਾਂ ਦੇ ਆਪਣੇ ਉਸ ਬਾਰੇ ਓਬਜੈਕਸ਼ਨ ਸੀਗੇ ਉਹ ਜਿਹੜੇ ਦੋਨੋਂ ਪਾਸਿਆਂ ਨਾਲ ਗੱਲ ਕਰਕੇ ਉਹਨਾਂ ਦੀ ਚੀਜ਼ ਨੂੰ ਅਸੀਂ ਸੁਣ ਲਿਆ ਹੈ ਪੁਲਿਸ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਗਿਆ ਦੋਨੋਂ ਆਪਣੇ ਕਾਗਜ਼ ਪੱਤਰ ਤੇ ਜੋ ਮੰਗ ਹੈ ਜੋ ਵੀ ਉਹਨਾਂ ਦੀ ਪ੍ਰੋਬਲਮ ਹੈ ਉਹ ਸਾਡੇ ਨਾਲ ਕੇ ਦੱਸਣਗੇ ਜੋ ਉਹਦਾ ਜਾਇਜ਼ ਹੈਗਾ ਉਸ ਹਿਸਾਬ ਨਾਲ ਟਾਈਮ ਦੇ ਕੇ ਸੀ ਉਹਦਾ ਮਸਲੇ ਦਾ ਹੱਲ ਕਰਵਾਣਾ ਸਰ ਹੁਣ ਬੋਲੀ ਹੋ ਰਹੀ ਹੈ ਨਹੀਂ ਉਸ ਚੀਜ਼ ਨੂੰ ਅਸੀਂ ਟਾਈਮ ਦੇ ਅਗਲੇ ਦਿੱਤਾ ਪੁਲਿਸ ਪ੍ਰਸ਼ਾਸਨ ਨੂੰ ਜਿਆ ਟਾਈਮ ਦਿੱਤਾ ਉੱਤੇ ਆ ਕੇ ਫਿਰ ਉਹ ਸਾਰਾ ਆਪਣਾ ਦੱਸਣਗੇ ਫਿਰ ਉਸ ਤੋਂ ਬਾਅਦ ਹੋਏਗਾ ਸਰ ਇੱਕ ਮਿੰਟ ਕਦਰ ਸਾਹਿਬ ਨੂੰ ਕਿਆ ਕਿਆ ਚੀਜ਼ ਇੱਥੋਂ ਕੰਪਲੇਟ ਕੀਤੀ ਜਾਂਦੀ ਹੈ ਕਿ ਲੋਕ ਇੱਥੇ ਨਸ਼ਾ ਕਰਦੇ ਆ ਹਾਂ ਹਾਂ ਫਿਰ ਉਹ ਐਸਟਪੀਐਸ ਨੂੰ ਕੰਪਲੇਨਟ ਕਿਉਂ ਕੀਤੀ ਜਿੰਦੂ ਪੁਲਿਸ ਨੂੰ ਕਰਨ ਕੀਤੀ ਨਹੀਂ ਜਿਹੜੀ ਜਿਹੜਾ ਪੁਲਿਸ ਦਾ ਕੰਮ ਹੈ ਸਾਡਾ ਉਹ ਕੱਲਾ ਇਸ ਏਰੀਆ 'ਚ ਨਹੀਂ ਨਸ਼ੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ ਪੰਜਾਬ ਸਰਕਾਰ ਦਾ ਵੀ ਸਾਡੇ ਮਾ ਜੋ ਡੀਜੀਪੀ ਸਾਹਿਬ ਦਾ ਬਹੁਤ ਸਖਤ ਹਦਾਇਤਾਂ ਤੇ ਸਾਡਾ ਇੱਕੋ ਕੈਂਪੇਨ ਚੱਲ ਰਹੀ ਫਰਪਰ ਨਸ਼ਿਆਂ ਦੇ ਵਿਰੁੱਧ ਉਹ ਚੀਜ਼ ਅਸੀਂ ਬਹੁਤ ਜ਼ਿਆਦਾ ਕੱਲਾ ਇਹ ਏਰੀਆ ਛੱਡੋ ਹਰ ਏਰੀਆ ਦੇ ਵਿੱਚ ਅਸੀਂ ਉਹਦੇ ਪੂਰੀ ਪੁਲਿਸ ਦੀ ਨਜ਼ਰ ਹੈਗੀ ਆ ਪਹਿਣੀ ਨਜ਼ਰ ਤਿੱਖੀ ਨਜ਼ਰ ਹਰ ਜਗ੍ਹਾ ਤੇ ਵੇਚਣ ਵਾਲਾ ਪੀਣ ਵਾਲਾ ਜਿਹੜੇ ਖਿਲਾਫ ਜੋ ਕਾਰਵਾਈ ਸਾਡੀ ਕਾਨੂੰਨੀ ਕਾਰਵਾਈ ਬਣਦੀ ਹੈ ਅਸੀਂ ਕਰ ਰਹੇ ਹਾਂ ਸਰ ਹੁਣ ਤਰਨਾ ਚੁੱਕਿਆ ਜਾਏਗਾ ਜੀ ਕਿਹਦੇ ਬਾਅਦ ਹਾਂਜੀ ਇਹ ਤਾਂ ਇਹ ਸਿਰਫ ਆਪਣੇ ਲੋਕਲ ਲੋਕਾਂ ਦਾ ਇੱਕ ਉਹਨਾਂ ਦਾ ਆਪਣਾ ਆਬਜੈਕਸ਼ਨ ਦੱਸ ਰਹੇ ਸੀ ਕਿ ਤਰਨਈ ਆਹੋ ਜੀ ਵਾਲੀ ਕੋ ਗੱਲੀ ਠੀਕ ਥੈਂਕ ਯੂ ਠੀਕ